ਹੁਣ ਭੁੱਖ ਹੜਤਾਲ ਜੇ ਅਗਲਿਆਂ ਨੇ ਰੱਖੀ ਹੈ ਤੇ ਕੋਈ ਰੀਜ਼ਨ ਹੀ ਸੀਗਾ ਤਾਂ ਹੀ ਰੱਖੀ ਹੈ। ਉਹਨਾਂ ਨੂੰ ਇੰਨਾ ਮਜਬੂਰ ਕੀਤਾ ਜਾ ਰਿਹਾ ਕਿ ਉਹ ਅੰਦਰ ਹੀ ਸਾਹ ਤੋੜ ਦੇਣ, ਦਮ ਤੋੜ ਦੇਣ, ਵੀ ਆਪਣੀ ਆਵਾਜ਼ ਨਾ ਉੱਚੀ ਕਰਨ। ਦੋ ਸਾਲ ਪਹਿਲਾਂ ਕੱਚ ਪਾਇਆ ਗਿਆ ਉਹਨਾਂ ਦੇ ਰੋਟੀ 'ਚ, ਕੱਚ ਕਿੱਥੋਂ ਐਂਟਰ ਕਰ ਗਿਆ? ਇੱਥੋਂ ਤਾਂ ਬਾਹਰੋਂ ਤਾਂ ਉਹ ਕੋਈ ਚੀਜ਼ ਜਾਣ ਨਹੀਂ ਦਿੰਦੇ। ਫੋਨ ਫੜੇ ਜਾਂਦੇ ਜੇਲ੍ਹਾਂ 'ਚ, ਉਹ ਕਿੱਥੋਂ ਐਂਟਰ ਕਰਦੇ ਆ? ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਸਰਕਲੇਜ ਹੋਈ। ਮੈਂ ਉਹ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ, ਅੱਜ ਤੱਕ ਇਹਨਾਂ ਨੇ ਕੋਈ ਵੀ ਉਹਨਾਂ ਦੇ ਕਿਸੇ ਵੀ ਆਫੀਸ਼ੀਅਲ ਦੇ ਉੱਤੇ ਐਕਸ਼ਨ ਨਹੀਂ ਲਿੱਤਾ ਹੂ ਵਾਸ ਐਟ ਫਾਲਟ। ਉੱਥੇ ਡਰੱਗਸ ਫੜੇ ਗਏ ਆ, ਉਹ ਵੀ ਬਠਿੰਡਾ ਦੇ ਜੇਲ੍ਹ ਦੇ ਪੁਲਿਸ ਵਾਲੇ ਤੋਂ। ਜਦੋਂ ਅਸੀਂ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ, ਅਸੀਂ ਕਹਿੰਦੇ ਸਾਡੀ ਰਿਪਰੈਜ਼ੈਂਟੇਸ਼ਨ ਹੈ, ਡਿਸਾਈਡ ਕਰੋ, ਉਹ ਸਾਨੂੰ ਉੱਥੇ ਮਾਰ ਕੁਟਾਈ ਕਰਦੇ ਆ। ਨਾ ਪੁਲਿਸ ਵਾਲੇ ਹੀ ਕਰਦੇ ਆ ਅੰਦਰ, ਉਹ, ਕਿਉਂਕਿ ਉਹਨਾਂ ਦੇ ਹੱਥ ਹੈ ਸਭ ਕੁਝ।
ਪੁਲਿਸ ਵਾਲਿਆਂ ਦੇ ਵੱਲੋਂ ਹੀ ਕਰਵਾਇਆ ਗਿਆ?
ਅੰਦਰ ਬੰਦੇ ਤਾਂ ਬੰਦ ਹੈ। ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਬੰਦੇ ਬਾਹਰ ਡਿਊਟੀ ਤੇ ਬੈਠੇ ਆ, ਉਹ ਇਹ ਕਹਿੰਦੇ ਆ ਜੀ ਵਕੀਲ ਸਾਹਿਬ ਸਾਡੇ ਕੋਲ ਤਾਂ ਇੱਥੇ ਪਾਣੀ ਨਹੀਂ ਹੈ ਪੀਣ ਨੂੰ ਆਰਓ ਵਾਲਾ ਕੋਈ। ਇਹ ਤਾਂ ਉੱਥੇ ਦੇ ਆਮ ਬਾਹਰ ਬੰਦੇ ਜਿਹੜੇ ਉਹਨਾਂ ਦਾ ਹਾਲ ਹੈ, ਅੰਦਰ ਕੀ ਹਾਲ ਹੋਏਗਾ?
ਅਕਸਰ ਹੀ ਬਠਿੰਡਾ ਜੇਲ੍ਹ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਅੱਜ ਮੁੜ ਤੋਂ ਚਰਚਾ ਦੇ ਵਿੱਚ ਆਈ ਹੈ। ਇੱਕ ਮੋਹਾਲੀ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਵਕੀਲ ਸਾਹਿਬ ਦੇ ਵੱਲੋਂ, ਪ੍ਰਭਜੋਤ ਸਿੰਘ ਵਕੀਲ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਬਠਿੰਡਾ ਜੇਲ੍ਹ ਨੂੰ ਲੈ ਕੇ। ਅੰਦਰ ਜੇਲ੍ਹ ਦੇ ਵਿੱਚ ਕੀ ਸਭ ਚੱਲ ਰਿਹਾ ਹੈ, ਕਿੰਨੀ ਕੁ ਕੈਦੀਆਂ ਦੇ ਜਿਹੜੀ ਜਾਨ ਨੂੰ ਉੱਥੇ ਖਤਰਾ ਹੈ, ਉਹ ਸਭ ਗੱਲਾਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀਆਂ ਗਈਆਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਬਠਿੰਡਾ ਜੇਲ੍ਹ ਦੇ ਵਿੱਚ ਐਸਾ ਕੀ ਚੱਲ ਰਿਹਾ ਜੋ ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਰੱਖਣੀ ਪੈ ਗਈ?
ਦੇਖੋ, ਬਠਿੰਡਾ ਜੇਲ੍ਹ ਦੇ ਵਿੱਚ ਸਪੈਸੀਫਿਕ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰੇ ਜਿਹੜੇ ਦੋ ਕਲਾਇੰਟਸ ਹੈ ਉਹ ਉੱਥੇ ਐਜ਼ ਅੰਡਰ ਟਰਾਇਲ ਪ੍ਰਿਜ਼ਨਰਸ ਹੈਗੇ। ਉਹਨਾਂ ਨੂੰ ਮੈਂ ਜਦੋਂ ਵਿਜ਼ਿਟ ਕੀਤਾ ਲਾਸਟ ਟਾਈਮ, ਉਹਨਾਂ ਨੇ ਮੈਨੂੰ ਇਹ ਚੀਜ਼ਾਂ ਦੱਸੀਆਂ ਵੀ ਅੰਦਰ ਕਿਹੜਾ ਨੈਕਸਸ ਚੱਲ ਰਿਹਾ ਹੈ। ਇਹ ਪੁਲਿਸ ਵਾਲੇ ਜਿਹੜੇ ਆਪ ਹੈ, ਸੁਪਰਡੈਂਟ ਦੇ ਸਮੇਤ ਜਿੰਨੇ ਅਸਿਸਟੈਂਟ ਹੈ, ਡਿਪਟੀ ਹੈ, ਇਹ ਰਲੇ ਹੋਏ ਹੈ, ਪੈਸੇ ਕਮਾਉਣ ਦੇ ਚੱਕਰ 'ਚ ਅੰਦਰ ਇਹ ਸਾਰਾ ਕਾਰੋਬਾਰ ਚਲਾ ਰਹੇ ਹੈ। ਠੀਕ ਹੈ ਨਾ? ਮੈਂ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਏਡੀਜੀਪੀ ਸਾਹਿਬ ਨੂੰ ਦਿੱਤੀ ਹੈ। ਉਸ ਤੋਂ ਪਹਿਲਾਂ ਅਸੀਂ ਪਿਛਲੇ ਮਹੀਨੇ ਮਈ 'ਚ ਰਿਟ ਵੀ ਫਾਈਲ ਕੀਤੀ ਸੀ, ਜਿਸ ਆਰਡਰ ਹੋਇਆ ਸਪੈਸੀਫਿਕ ਵੀ ਚਾਰ ਹਫ਼ਤਿਆਂ 'ਚ ਰਿਪਰੈਜ਼ੈਂਟੇਸ਼ਨ ਡਿਸਾਈਡ ਹੋਏਗੀ, ਪਰ ਅੱਜ ਤੱਕ ਨਾ ਕੋਈ ਰਿਪਰੈਜ਼ੈਂਟੇਸ਼ਨ ਡਿਸਾਈਡ ਹੋਈ ਹੈ, ਨਾ ਹੀ ਕੋਈ ਐਕਸ਼ਨ ਲਿੱਤਾ ਗਿਆ ਹੈ। ਜਾਂ ਤਾਂ ਉਹ ਇਹ ਕਹਿ ਦੇਣ ਵੀ ਇਹ ਰਿਪਰੈਜ਼ੈਂਟੇਸ਼ਨ ਠੀਕ ਨਹੀਂ ਹੈ, ਇੱਕ ਪਾਸੇ ਤਾਂ ਲਾਣ ਨਾ, ਜਾਂ ਤਾਂ ਡਿਸਾਈਡ ਕਰ ਦੇਣ ਤਾਂ ਕਿ ਅਸੀਂ ਅੱਗੇ ਅਗਲਾ ਸਟੈਪ ਲੈ ਸਕੀਏ। ਡਿਸਾਈਡ ਉਹ ਕਰਦੇ ਨਹੀਂ। ਔਰ ਉੱਤੋਂ ਦੀ ਜਿਹੜੀ ਅਸੀਂ ਮਾਰਚ ਅਪ੍ਰੈਲ 'ਚ ਰਿਪਰੈਜ਼ੈਂਟੇਸ਼ਨ ਸਾਡੇ ਬੰਦੇ ਨੇ ਹੈਂਡ ਰਿਟਨ ਦਿੱਤੀ ਹੈ, ਉਸ ਰਿਪਰੈਜ਼ੈਂਟੇਸ਼ਨ ਦੇ ਬੇਸ ਤੇ ਮਈ 'ਚ ਉੱਥੇ ਡਰੱਗਸ ਫੜੇ ਗਏ ਹੈ, ਉਹ ਵੀ ਬਠਿੰਡਾ ਦੇ ਜੇਲ੍ਹ ਦੇ ਪੁਲਿਸ ਵਾਲੇ ਤੋਂ। ਇਹਦਾ ਮਤਲਬ ਕਿ ਸਾਡੇ ਬੰਦਿਆਂ ਨੂੰ ਪਤਾ ਸੀ, ਇਸ ਕਰਕੇ ਉਹ ਲਿਖੀ ਜਾ ਰਹੇ ਹੈ ਤੇ ਇਸ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ, ਉਹਨਾਂ ਤੇ ਹਮਲਾ ਹੋਇਆ ਅੰਦਰ। ਜਦੋਂ ਸੀਸੀਟੀਵੀ ਦੀ ਫੁਟੇਜ ਮੰਗੀ ਆ, ਉਹ ਸੀਸੀਟੀਵੀ ਫੁਟੇਜ ਨਹੀਂ ਪ੍ਰੋਵਾਈਡ ਕਰ ਰਹੇ। ਉਹਨਾਂ ਤੇ ਹਮਲਾ ਕੀਤਾ ਗਿਆ ਨਾ।
ਪੁਲਿਸ ਵਾਲਿਆਂ ਦੇ ਵੱਲੋਂ ਹੀ ਕਰਵਾਇਆ ਗਿਆ?
ਪੁਲਿਸ ਵਾਲੇ ਹੀ ਕਰਦੇ ਆ ਅੰਦਰ, ਉਹ, ਕਿਉਂਕਿ ਉਹਨਾਂ ਦੇ ਹੱਥ ਹੈ ਸਭ ਕੁਝ। ਅੰਦਰ ਬੰਦੇ ਤਾਂ ਬੰਦ ਹੈ।
ਤੇ ਕਿਤੇ ਨਾ ਕਿਤੇ ਹੁਣ ਜਿਹੜੀ ਤੁਸੀਂ ਆਵਾਜ਼ ਚੱਕ ਰਹੇ ਹੋ, ਜਿਹੜੇ ਤੁਹਾਡੇ ਕਲਾਇੰਟ ਨੇ ਕਿਸ ਕੇਸ ਦੇ ਵਿੱਚ ਅੰਦਰ ਨੇ?
ਮੇਰੇ ਕਲਾਇੰਟਾਂ ਦੇ ਉੱਤੇ ਜਿਹੜਾ ਪਰਚਾ ਹੋਇਆ ਸੀ ਉਹ ਤਿੰਨ ਸੌ ਦੋ ਦਾ ਹੋਇਆ ਸੀ ਮੋਗੇ ਦੇ ਵਿੱਚ, ਕਿਉਂਕਿ ਇਹਨਾਂ ਤੇ ਇੱਕ ਹੋਰ ਕੇਸ ਚੱਲਦਾ ਸੀ, ਇਸ ਕਰਕੇ ਆਲਰੇਡੀ ਹਾਈ ਸਿਕਿਉਰਿਟੀ ਜੇਲ੍ਹ 'ਚ ਇਹਨਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਸੀ।
ਠੀਕ ਹੈ ਨਾ ਜੀ? ਇਸ ਕਰਕੇ ਉਹ ਪੇਸ਼ੀ ਤੇ ਤਾਂ ਉਹਨਾਂ ਨੂੰ ਲੈ ਕੇ ਨਹੀਂ ਜਾਂਦੇ, ਉਹਨਾਂ ਨੂੰ ਅੰਦਰ ਹੀ ਰੱਖਿਆ ਹੋਇਆ। ਨਾ ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਨੂੰ ਮਿਲਣ ਦਿੰਦੇ ਆ, ਨਾ ਉਹਨਾਂ ਨੂੰ ਟੈਲੀਫੋਨ ਤੇ ਗੱਲ ਕਰਾਉਣ ਦਿੰਦੇ ਆ। ਜੋ ਇੱਕ ਅਧਿਕਾਰ ਨੇ ਐਜ਼ ਪਰ ਜੇਲ੍ਹ ਮੈਨੂਅਲ ਕਿ ਜੋ ਆਪਣਾ ਬੱਚਾ, ਜਿਹੜਾ ਵੀ ਬੰਦਾ ਹੈ, ਉਹ ਆਪਣੇ ਮਾਂ ਪਿਓ ਨਾਲ, ਆਪਣੀ ਵਾਈਫ ਨਾਲ ਜਾਂ ਕਿਸੇ ਨਾਲ ਵੀ ਗੱਲ ਕਰ ਸਕਦਾ, ਉਹ ਅਧਿਕਾਰ ਨਹੀਂ ਦੇ ਰਹੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਆਮ ਅਧਿਕਾਰ ਨੇ ਐਜ਼ ਪਰ ਜੇਲ੍ਹ ਮੈਨੂਅਲ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ? ਕਿ ਤੁਹਾਡੀ ਕੋਈ ਸਰਕਾਰ ਦੇ ਮਿਨਿਸਟਰ ਦੇ ਨਾਲ ਇਸ ਚੀਜ਼ ਬਾਰੇ ਗੱਲਬਾਤ ਹੋਈ? ਤੁਸੀਂ ਕੋਈ ਮੇਲ ਕੀਤੀ ਹੋਵੇ ਕਿਸੇ ਮਿਨਿਸਟਰ ਨੂੰ?
ਦੇਖੋ, ਮਿਨਿਸਟਰ ਨੂੰ ਅਸੀਂ ਨਹੀਂ ਅਪਰੋਚ ਕੀਤਾ, ਅਸੀਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ। ਜਿਹੜੇ ਆਫੀਸ਼ੀਅਲਸ ਇਹਨਾਂ ਤੋਂ ਉੱਪਰ ਬੈਠੇ, ਏਡੀਜੀ ਸਾਹਿਬ, ਉਹਨਾਂ ਨੂੰ ਅਪਰੋਚ ਕੀਤਾ। ਅਸੀਂ ਮਿਨਿਸਟਰ ਸਾਹਿਬਾਨ ਕਿਸੇ ਨੂੰ ਅਪਰੋਚ ਨਹੀਂ ਕੀਤਾ ਫॉर ਟਾਈਮ ਬੀਇੰਗ, ਕਿਉਂਕਿ ਉਹਨਾਂ ਨੇ ਸਾਨੂੰ ਆਰਡਰ ਸਾਡੇ ਫੇਵਰ 'ਚ ਹੋ ਗਿਆ ਸੀਗਾ ਆਨਰੇਬਲ ਹਾਈ ਕੋਰਟ ਤੋਂ ਕਿ it should be decided within four weeks, ਪਰ ਅੱਜ ਚਾਰ ਹਫ਼ਤੇ ਹੋ ਗਏ ਆ, ਉਹਨਾਂ ਨੇ ਕੋਈ ਡਿਸੀਜਨ ਨਹੀਂ ਦਿੱਤਾ। ਇਸ ਕਰਕੇ ਅਸੀਂ ਫੇਰ ਆਨਰੇਬਲ ਹਾਈ ਕੋਰਟ 'ਚ ਅਪਰੋਚ ਕਰਾਂਗੇ, ਅਸੀਂ ਕੰਟੈਂਪਟ ਵੀ ਫਾਈਲ ਕਰਾਂਗੇ ਟੂ ਗੈਟ, ਤਾਂ ਕਿ ਉਹ ਆਰਡਰ ਜਿਹੜਾ ਇੰਪਲੀਮੈਂਟ ਹੋ ਸਕੇ।
ਤੇ ਹੋਰ ਜੇਲ੍ਹ ਦੇ ਵਿੱਚ ਐਸੀ ਕੀ ਕੀ ਕਮੀਆਂ ਨੇ, ਸਰਕਾਰ ਦੀ ਕੀ ਕੀ ਕਮੀਆਂ ਨੇ, ਜੇਲ੍ਹ ਪ੍ਰਸ਼ਾਸਨ ਦੀ ਕੀ ਕੀ ਕਮੀਆਂ ਨੇ ਜੋ ਤੁਹਾਡੇ ਨਿਗਾਹ ਦੇ ਵਿੱਚ ਆਈ ਆ, ਜੋ ਤੁਸੀਂ ਅੱਜ ਦੱਸਣਾ ਚਾਹੋ?
ਜਦੋਂ ਮੈਂ ਵਿਜ਼ਿਟ ਕੀਤਾ ਲਾਸਟ ਦੋ ਤਿੰਨ ਵਾਰੀ, ਉੱਥੇ ਕੋਈ ਫੈਸਿਲਿਟੀ ਨਹੀਂ ਹੈ। ਆਮ ਪਬਲਿਕ ਜਿਹੜੀ ਜਾਂਦੀ ਉਹਨੂੰ ਕੋਈ ਫੈਸਿਲਿਟੀ ਨਹੀਂ ਹੈ। ਉੱਥੇ ਪਾਣੀ ਤੱਕ ਦਾ ਕੂਲਰ ਨਹੀਂ ਹੈਗਾ। ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਬੰਦੇ ਬਾਹਰ ਡਿਊਟੀ ਤੇ ਬੈਠੇ ਹੈ, ਉਹ ਇਹ ਕਹਿੰਦੇ ਆ ਜੀ ਵਕੀਲ ਸਾਹਿਬ, ਸਾਡੇ ਕੋਲ ਤਾਂ ਇੱਥੇ ਪਾਣੀ ਨਹੀਂ ਹੈ ਪੀਣ ਨੂੰ ਆਰਓ ਵਾਲਾ ਕੋਈ, ਅਸੀਂ ਤਾਂ ਆਪ ਇੱਧਰੋਂ ਉੱਧਰੋਂ ਭਰ ਕੇ ਲਿਆਉਂਦੇ ਹਾਂ। ਇਹ ਤਾਂ ਉੱਥੇ ਦੇ ਆਮ ਬਾਹਰ ਬੰਦੇ ਜਿਹੜੇ ਉਹਨਾਂ ਦਾ ਹਾਲ ਹੈ, ਅੰਦਰ ਕੀ ਹਾਲ ਹੋਏਗਾ? ਕਿਉਂਕਿ ਤੁਸੀਂ ਅੰਦਰ ਤਾਂ ਜਾ ਨਹੀਂ ਸਕਦੇ। ਅੰਦਰ ਤਾਂ ਜਿਹੜਾ ਸਿਸਟਮ ਹੈ ਉਹ ਤਾਂ ਉਹਨਾਂ ਨੇ ਜੇਲ੍ਹ ਵਾਲਿਆਂ ਨੇ ਬਣਾਇਆ ਹੋਇਆ ਨਾ ਆਪਣਾ।
ਹੋਰ ਅੱਜ ਤੁਸੀਂ ਕੀ ਮੰਗ ਰੱਖਣਾ ਚਾਹੋਗੇ ਆਪਣੀ ਇਸ ਮੀਡੀਆ ਦੇ ਰਾਹੀਂ?
ਸਾਡੀ ਮੰਗ ਇਹੀ ਹੈ, ਜਿੰਨੀਆਂ ਵੀ ਰਿਪਰੈਜ਼ੈਂਟੇਸ਼ਨ ਹੈ ਉਹ ਟਾਈਮ ਟੂ ਟਾਈਮ ਡਿਸਾਈਡ ਹੋਣ। ਜੇ ਕਿਸੇ ਦੁੱਖ ਤਕਲੀਫ ਹੈ, ਐਜ਼ ਪਰ ਜੇਲ੍ਹ ਮੈਨੂਅਲ ਡਿਸਾਈਡ ਕਰਨ, ਤਾਨਾਸ਼ਾਹੀ ਨਾ ਕਰਨ, ਲੋਕਾਂ ਨੂੰ ਮਜਬੂਰ ਨਾ ਕਰਨ। ਹੁਣ ਭੁੱਖ ਹੜਤਾਲ ਜੇ ਅਗਲਿਆਂ ਨੇ ਰੱਖੀ ਹੈ ਤੇ ਕੋਈ ਰੀਜ਼ਨ ਹੀ ਸੀਗਾ ਤਾਂ ਹੀ ਰੱਖੀ ਹੈ। ਉਹਨਾਂ ਨੂੰ ਇੰਨਾ ਮਜਬੂਰ ਕੀਤਾ ਜਾ ਰਿਹਾ ਕਿ ਉਹ ਅੰਦਰ ਹੀ ਸਾਹ ਤੋੜ ਦੇਣ, ਦਮ ਤੋੜ ਦੇਣ, ਵੀ ਆਪਣੀ ਆਵਾਜ਼ ਨਾ ਉੱਚੀ ਕਰਨ, ਕਿਉਂਕਿ ਜਦੋਂ ਉਹ ਆਵਾਜ਼ ਉੱਚੀ ਕਰਦੇ ਆ ਉੱਥੇ ਕੋਈ ਨਾ ਕੋਈ ਉਹਨਾਂ ਦਾ ਜੇਲ੍ਹ ਆਫੀਸ਼ੀਅਲ ਫਸ ਜਾਂਦਾ। ਲਾਸਟ ਦੋ ਵਾਰੀ ਜਿੰਨੀ ਵਾਰੀ ਰਿਪਰੈਜ਼ੈਂਟੇਸ਼ਨ ਗਈ ਹੈ, ਕੋਈ ਨਾ ਕੋਈ ਐਕਸ਼ਨ ਹੋਇਆ। ਇਸ ਕਰਕੇ ਉਹਨਾਂ ਦੀ ਆਵਾਜ਼ ਦਬਾ ਦਿੰਦੇ ਆ। ਉਹਨਾਂ ਦੇ ਦੋ ਸਾਲ ਪਹਿਲਾਂ ਕੱਚ ਪਾਇਆ ਗਿਆ ਉਹਨਾਂ ਦੇ ਰੋਟੀ 'ਚ, ਕੱਚ ਕਿੱਥੋਂ ਐਂਟਰ ਕਰ ਗਿਆ? ਇੱਥੋਂ ਤਾਂ ਬਾਹਰੋਂ ਤਾਂ ਉਹ ਕੋਈ ਚੀਜ਼ ਜਾਣ ਨਹੀਂ ਦਿੰਦੇ। ਫੋਨ ਫੜੇ ਜਾਂਦੇ ਜੇਲ੍ਹਾਂ 'ਚ, ਉਹ ਕਿੱਥੋਂ ਐਂਟਰ ਕਰਦੇ ਆ? ਆਮ ਬੰਦਾ ਤਾਂ ਜੇ ਕੋਈ ਵਕੀਲ ਨੇ ਮਿਲਣ ਜਾਣਾ ਹੈ, ਉਹਨਾਂ ਦੀ ਤਾਂ ਗੱਡੀ, ਚਾਬੀ, ਫੋਨ ਤਾਂ ਬਾਹਰ ਰਖਾ ਦਿੰਦੇ ਆ, ਠੀਕ ਹੈ ਨਾ ਜੀ? ਅੰਦਰੋਂ ਫਿਰ ਕਿੱਦਾਂ ਸਾਰੀਆਂ ਚੀਜ਼ਾਂ ਮਿਲੀ ਜਾਂਦੀਆਂ?
ਉਹ ਸਵਾਲ ਖੜੇ ਕੀਤੇ ਗਏ ਨੇ ਬਠਿੰਡਾ ਜੇਲ੍ਹ ਨੂੰ ਲੈ ਕੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕਿਹਾ ਜਾ ਰਿਹਾ ਕਿ ਜੇਕਰ ਮੇਰੇ ਕਲਾਇੰਟ ਨੂੰ ਜੇਲ੍ਹ ਦੇ ਵਿੱਚ ਕੁਝ ਵੀ ਹੁੰਦਾ, ਉਸ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਕੈਮਰਾਮੈਨ ਅਸ਼ਵਨੀ ਦੇ ਨਾਲ ਵਿਕਰਮ ਸਹਿਜਪਾਲ, On Air.